ਵਿੱਚ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ, ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਤੇ ਆਪਣਾ ਜਿਹੜਾ 2-3 ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਸੀ ਤੇ ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ, ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਤਸਰ ਵੱਲੋਂ ਜਿਹੜੀ ਵੀ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਤੇ ਇਹਨੇ ਕਾਰ ਦੇ ਹੜਬੜਾਈ 'ਚ ਕਰ ਦਿੱਤਾ, ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨੂੰ ਜਦੋਂ ਇਹ ਕਾਬੂ ਕੀਤਾ, ਸਵਿਫਟ ਕਾਰ ਹੈਗੀ ਸੀ PB 03 BN 2599 number, ਤੇ ਕਾਬੂ ਕਰਕੇ ਜਦੋਂ ਚੈੱਕ ਕੀਤਾ ਤਾਂ ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਣਾ ਕਾਰ ਵਗੈਰਾ ਦੇ ਵਿੱਚ 553 ਗ੍ਰਾਮ ਹੈਰੋਇਨ ਦੀ ਆਪਾਂ ਕੋਲ ਬਰਾਮਦਗੀ ਹੋਈ ਹੈ। ਜਿਹੜੇ ਤਿੰਨੇ ਬੰਦੇ ਸਨ, ਉਹ ਸਾਰੇ ਬੀੜ ਤਲਾਬ ਦੇ ਹੀ ਆਪਣੇ ਜਿਹੜਾ ਇੱਥੇ ਹੈਗਾ ਉਹ ਉੱਥੇ ਦੇ ਰਿਹਾਇਸ਼ੀ ਹੈਗੇ ਆ। ਇਹ ਜਿਹੜਾ ਸੰਜੀਵ, ਜਸਵਿੰਦਰ, ਸਤੀਸ਼ ਇੱਕ ਦੂਜੇ ਨੂੰ ਜਾਣਦੇ ਹੈਗੇ ਆ ਤੇ ਜਿਹੜਾ ਸੰਜੀਵ ਹੈਗਾ ਹੈ, ਇਹਦੇ ਤੇ ਪਹਿਲਾਂ ਵੀ ਜਿਹਨੂੰ ਕਿ ਕਹਿੰਦੇ ਤਿੰਨ ਮੁਕੱਦਮੇ ਇਹਦੇ ਤੇ ਹੈਗੇ ਆ। ਇੱਕ ਤਾਂ NDPS act ਦਾ ਹੀ ਆ ਤੇ ਇੱਕ 304 ਜਿਹੜੀ IPC ਹੁੰਦੀ ਹੈ ਉਹਦਾ ਵਾ ਤੇ ਇੱਕ ਦੂਸਰਾ ਹੈਗਾ। ਤੋ ਇਹ ਥੋੜ੍ਹੇ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ। ਤੇ ਅਸੀਂ ਉਹਦਾ ਮੁਕੱਦਮਾ ਦਰਜ ਕਰਕੇ ਅੱਜ ਮੈਜਿਸਟਰੇਟ ਸਾਹਿਬ ਤੋਂ ਪੇਸ਼ ਕੀਤੇ, ਸਾਨੂੰ ਉਹਨਾਂ ਦਾ ਰਿਮਾਂਡ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹਨਾਂ ਨੂੰ ਗਾਂਹ ਗਾਂਹ ਇਹ ਵੇਚਦਾ ਸੀ।
ਇੰਨਾ ਇੰਨਾ ਚਿੱਟਾ ਜਿਹੜਾ ਲਗਾਤਾਰ ਬਠਿੰਡਾ ਦੇ ਵਿੱਚ ਪਿਛਲੇ ਦਿਨੀਂ ਤੱਕ ਲੋਕ ਰਿਹਾ ਹੈਗਾ, ਉਹ ਤੋਂ ਪਹਿਲਾਂ ਵੀ ਇੰਨਾ, ਕੀ ਕਾਰਨ ਹੈ ਜਿਹੜਾ ਇੰਨਾ ਚਿੱਟਾ ਕਿਵੇਂ ਵਧਣ ਲੱਗ ਪਿਆ ਜੀ ਅਚਾਨਕ?
ਨਹੀਂ, ਇੱਦਾਂ ਨਹੀਂ, ਅਚਾਨਕ ਨਹੀਂ ਆਪਾਂ ਜੇ ਕਹਿ ਸਕਦੇ ਕਿ ਰੈਗੂਲਰ ਜਿੱਦਾਂ ਤੁਹਾਨੂੰ ਕਹਿੰਦੇ ਆ ਕਿ ਸਾਡੇ ਐਫਰਟਸ ਰੈਗੂਲਰ ਚੱਲੀ ਜਾ ਰਹੇ ਨੇ, ਤਾਂ ਹੀ ਕਈ ਵਾਰੀ ਕੋਈ ਟਰਾਂਜ਼ਿਟ ਵਾਲਾ ਫੜਿਆ ਜਾਂਦਾ। ਆਪਣਾ ਸ਼ਹਿਰ ਜਿੱਦਾਂ ਆਪਣਾ ਸ਼ਹਿਰ ਹੈਗਾ ਇਹ ਤੇ ਜਿਸ ਬਰਨਾਲੇ ਚੰਡੀਗੜ੍ਹ ਜਾਣਾ, ਉਹ ਵੀ ਟਰਾਂਜ਼ਿਟ ਦੇ ਵਿੱਚ ਆ ਜਾਂਦਾ। ਕਈ ਦੂਸਰੇ ਜ਼ਿਲ੍ਹਿਆਂ ਦੇ ਇੱਥੇ ਆ ਕੇ ਰਹਿ ਰਹੇ ਆ, ਜਿੱਦਾਂ ਤੁਸੀਂ ਮਲੋਟ ਵਾਲੇ ਦੇਖੇ ਸੀ, ਕੰਮ ਮਲੋਟ ਜ਼ਿਆਦਾ ਕਰਦੇ ਸੀ, ਰਹਿੰਦੇ ਇੱਥੇ ਸੀ। ਤੇ ਹੁਣ ਬੀੜ ਤਲਾਬ ਜਿਹੜਾ ਹੈਗਾ ਆਪਣਾ ਵੈਸੇ ਹੀ ਆਪਾਂ ਇੱਕ ਡਰੱਗ ਹੌਟਸਪੌਟ ਨੋਟੀਫਾਈਡ ਕੀਤਾ ਹੈਗਾ। ਸੋ ਉਹ ਕੰਮ ਕਰਦੇ ਰਹਿੰਦੇ ਆਪਾਂ ਤੇ ਉਹ ਫਿਰ ਉੱਦਾਂ ਦੇ ਉਹ ਜਿਹੜੇ ਬੰਦੇ, ਕਿਉਂਕਿ ਇਹੋ ਜਿਹੇ ਇਲਾਕਿਆਂ ਦੇ ਇਹੋ ਜਿਹੇ ਬੰਦਿਆਂ ਤੇ ਵੀ ਨਜ਼ਰ ਰਹਿੰਦੀ ਹੈ ਤੇ ਉਹ ਫਿਰ ਇਹ ਫੜੇ ਜਾਂਦੇ ਨੇ ਜੀ ਰੈਗੂਲਰ।
ਐਸਪੀਡੀ ਸਾਹਿਬ, ਪੁਲਿਸ ਜਦੋਂ ਫੜ ਲੈਂਦੀ ਹੈ, ਉਹਦੇ 'ਚ ਇਹ ਤਾਂ ਖੁਲਾਸਾ ਕਰ ਦਿੰਦੀ ਵੀ ਆਹ ਸਮਾਨ ਫੜ ਲਿਆ, ਬਟ ਉਹਦੇ ਵਿੱਚ ਕੀ ਹੈ, ਫਾਰਵਰਡ ਲਿੰਕ ਕੀ ਹੈ ਔਰ ਪਿਛਲਾ ਲਿੰਕ ਕੀ ਹੈ, ਇਹਦਾ ਕਦੇ ਖੁਲਾਸਾ ਨਹੀਂ ਕੀਤਾ ਗਿਆ।
ਇੱਦਾਂ ਹੀ ਜਿਹੜੀ
ਦੇਖੋ, ਇੱਕ ਮਿੰਟ, ਸਵਾਲ ਹੈ ਇਹਦੇ ਨਾਲ ਹੀ ਅਟੈਚ ਹੈ। 40 ਕਿਲੋ ਹੈਰੋਇਨ ਦੇ ਮਾਮਲੇ 'ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ, ਉਹ ਜਸਮੀਤ ਸਿੰਘ ਹੈ।
ਜਸਮੀਤ ਸਿੰਘ ਤੇ ਭਾਜੀ ਮੇਰਾ ਨਾਮ ਹੈ।
ਉਹ ਨਹੀਂ, ਤਰਨਤਾਰਨ ਵਾਲਾ ਜੀ।
ਹੈਂ? ਅੱਛਾ।
ਤਰਨਤਾਰਨ।
ਹਾਂ, ਠੀਕ ਹੈ।
ਉਹਦੇ 'ਚ
ਇੱਦਾਂ ਹੈ ਜੀ, ਮੈਂ ਤੁਹਾਡੀ ਸਵਾਲ ਦਾ ਵੈਸੇ ਜਦੋਂ ਤੁਸੀਂ ਅੱਜ ਇਹ ਕੱਲ੍ਹ 2-3 ਦੀ ਦਰਮਿਆਨੀ ਰਾਤ ਫੜਿਆ, ਅੱਜ ਪੇਸ਼ ਕੀਤਾ, ਕੱਲ੍ਹ ਉਹਦੀ ਪੁੱਛ ਪੜਤਾਲ ਕਰਾਂਗੇ, ਫੇਰ ਹੀ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਪਤਾ ਲੱਗੂਗਾ। ਜਿਹੜੀ ਪ੍ਰੈਸ ਕਾਨਫਰੰਸ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਇਹ ਤਾਂ ਤੁਰੰਤ ਮੌਕੇ ਤੇ ਹੁੰਦੀ ਹੈਗੀ ਹੈ। ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇੱਦਾਂ ਦੀ ਕੋਈ ਫਾਲੋ ਅਪ ਕਾਨਫਰੰਸ ਹੋਈ ਨਹੀਂ। ਜੇ ਉਹਦੇ 'ਚ ਹੁੰਦੀ ਹੈ ਤੇ ਉਹਦੇ 'ਚ ਫਿਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ 'ਚ। ਬਟ ਫਿਰ ਵੀ ਉਦੋਂ ਜਿੱਦਣ ਆਪਾਂ ਪ੍ਰਾਪਰਟੀ ਦਾ ਨੋਟਿਸ ਚਸਪਾ ਕੀਤਾ ਸੀ, ਉਹਦੇ ਵਿੱਚ ਵੀ ਦੱਸਿਆ ਸੀ ਕਿ ਬੰਦੇ ਕੁਝ ਆਇਡੈਂਟੀਫਾਈ ਕੀਤੇ ਆ, ਉਹਨਾਂ ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ। ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ, ਬਟ ਹਾਂ, ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟਰੀਲੀ ਉਸੇ ਵੇਲੇ ਹੁੰਦੀ ਹੈ, ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ, ਜਿਹੜੇ ਬੜੇ ਬੰਦੇ ਫੜੇ ਹੁੰਦੇ, ਉਹ ਹੀ ਫਿਰ ਅਸੀਂ ਦੱਸ ਸਕਦੇ ਹਾਂ। ਜਦ ਤਾਈਂ ਤਾਂ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ ਕਰਦੇ।
ਸਰ, ਸਵਿਫਟ ਕਾਰ ਕਿਹਦੇ ਨਾਮ ਸੀ?
ਹਾਂਜੀ, ਇਹਦੀ ਹੁਣ ਅਸੀਂ ਇਹਦੀ ਤਫਤੀਸ਼ ਕਰਾਂਗੇ, ਜੇ ਵੀ ਆਰਟੀਓ ਤੋਂ ਪਤਾ ਕਰ ਲੱਗਾਂਗੇ।
ਕਿਸ ਦੇ ਨਾਮ ਤੇ ਸੀ? ਤੇ ਫੜੇ ਕਿੱਥੇ ਗਏ?
ਇਹ ਹਾਈਟੈਕ ਨਾਕਾ
ਇਹ ਜਿਹੜੇ ਤਿੰਨੋਂ ਦੇ ਤਿੰਨੋਂ ਇੱਕੋ ਜਗ੍ਹਾ ਤੇ ਰਹਿਣ ਵਾਲੇ
ਸਰ, ਜੇ ਗੱਲ ਕਰੀਏ
ਬੀੜ ਤਲਾਬ ਦੇ ਭਾਈ ਸਾਰੇ, ਇੱਕ 19 ਸਾਲ ਦਾ, ਇੱਕ 24 ਦਾ, 30 ਦਾ,
ਬੀੜ ਤਲਾਬ ਦੇ, ਪਹਿਲਾਂ ਵੀ ਕੇਸਾਂ ਦੇ ਵਿੱਚ ਸ਼ਾਮਲ ਹੈ।
ਇੱਕ ਜਣੇ ਸੰਜੀਵ ਤੇ ਪਹਿਲਾਂ
ਐਸਪੀ ਸਾਹਿਬ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ?
ਕਿਸ ਚੀਜ਼ ਦਾ ਕੇਸ?
ਦੇਖੋ ਜੀ, ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਬੰਦਾ ਫੜਿਆ ਗਿਆ ਉਹਦੇ ਰਡਾਰ ਤੇ ਆਉਂਦਾ ਕਿ 2023 ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ 'ਚ ਪਰਚਾ ਦਰਜ ਹੋਇਆ ਸੀ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤੇ ਕੱਟ ਆਫ ਡੇਟ ਤੇ 23 ਦਾ ਤੇ ਹੈਗਾ ਹੀ ਹੈਗਾ।
ਇਹਨਾਂ ਦੇ ਵਿੱਚੋਂ ਇੱਕ ਜਣਾ ਜੇਲ੍ਹ ਚੋਂ ਛੁੱਟ ਕੇ ਆਇਆ।
ਇਹ ਸੰਜੀਵ ਕੁਮਾਰ ਹੀ। ਬਾਕੀ ਇਹਦੀ ਹਜੇ ਅਪਰਾਧਿਕ ਜਿਹੜੀ ਪਿਛੋਕੜ ਵੈਰੀਫਾਈ ਕਰ ਰਹੇ ਆ ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ, ਕਿਉਂਕਿ ਆਪਣੇ ਬਠਿੰਡੇ ਦੇ ਥਾਣਿਆਂ 'ਚ ਥਰਮਲ ਤੇ ਸਦਰ 'ਚ ਹੀ ਹੈਗੇ ਸੀ, ਸਾਹਮਣੇ ਆ ਗਏ ਨੇ। ਬਾਕੀਆਂ ਦਾ ਪਤਾ ਕਰ ਰਹੇ, ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ।
ਇਹਦੀ ਕੀਮਤ ਕਿੰਨੀ ਕੁ ਬਣਦੀ ਹੈ?
ਕੀਮਤ ਦਾ ਮੈਨੂੰ ਨਹੀਂ ਪਤਾ, ਕੀਮਤ ਦਾ ਮੈਂ ਕਿੱਦਾਂ ਦੱਸਾਂ।
ਅੱਛਾ, ਦੋ ਬੰਦੇ ਕੰਮ ਕੀ ਕਰਦੇ?
ਐਸਪੀ ਸਾਹਿਬ, ਇਹਦੇ 'ਚ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਸਾਹਮਣੇ ਆਇਆ ਕਿ ਬੀੜ ਤਲਾਬ ਦੇ ਵਿੱਚ ਕਿਸ ਤਰ੍ਹਾਂ ਇਹ ਡਿਲੀਵਰੀ ਕਰਦੇ ਸੀਗੇ ਲਿਜਾ ਕੇ।
ਇਹ ਤੇ ਲੈ ਕੇ ਆ ਰਹੇ ਆ ਜੀ।
ਮੈਂ ਉਹੀ ਕਹਿ ਰਿਹਾ, ਲੈ ਕੇ ਤਾਂ ਕਿਤੇ ਤਾਂ ਜਾਣਗੇ ਨਾ ਜੀ।
ਹਾਂ, ਇਹ ਤੇ ਲੈ ਕੇ ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ, ਹੁਣ ਮੈਂ ਰਿਮਾਂਡ ਤੇ ਲਿੱਤੇ ਨੇ ਬੰਦੇ, ਹੁਣ ਪੁੱਛ ਪੜਤਾਲ।
ਨਹੀਂ, ਕੋਈ ਮਾੜਾ ਮੋਟਾ ਇਹ ਬੰਦਾ ਲੱਗਿਆ ਹੋਵੇ ਹੁਣ ਤੱਕ
ਮੁੱਢਲੀ ਪੁੱਛਗਿੱਛ ਤਾਂ ਸਾਹਮਣੇ
ਨਹੀਂ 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 ਨਹੀਂ,
ਪੁੱਛਗਿੱਛ ਦੌਰਾਨ
ਆਇਆ ਹੋਊ।
ਨਥਿੰਗ ਆਫ that, ਹਜੇ ਇਹੀ ਕਰਾਂਗੇ।
ਵੀ ਇਹ ਬੰਦੇ ਨੇ ਕਿੱਥੇ ਦੇਣਾ ਸੀਗਾ ਅੱਗੇ?
ਹਜੇ ਮੈਂ ਵੀਰੇ ਜੀ ਕਹਿ ਰਹੇ, ਹੁਣ ਅਸੀਂ ਸਾਡੇ ਹਜੇ ਬੰਦੇ ਕੋਰਟ 'ਚ ਹੀ ਖੜੋਤੇ ਹੈਗੇ ਆ, ਉਹਨਾਂ ਦਾ ਰਿਮਾਂਡ ਲਵਾਂਗੇ, ਫਿਰ ਹੀ ਇਹ ਸਾਰੀ ਚੀਜ਼ ਅੱਗੇ ਪੁੱਛ ਪੜਤਾਲ ਕਰਾਂਗੇ। ਸਟਿਲ ਬੰਦੇ ਕੋਰਟ 'ਚ ਹੀ।
ਐਸਪੀ ਸਾਹਿਬ, ਜੇ ਗੱਲ ਕਰੀਏ ਲੈ ਕੇ ਕਿੱਥੋਂ ਆਏ ਸੀਗੇ?
ਇਹ ਮੁਕਤਸਰ ਨੂੰ ਆ ਰਹੇ ਸੀ ਜੀ ਇਹ ਬੰਦੇ, ਹੋਰ ਕਿਹੜੇ ਇਨਵੋਲਵਡ ਹੈ? ਕਈ ਵਾਰੀ ਡ੍ਰੌਪ ਆਫ ਪੁਆਇੰਟ ਕੁਛ ਹੋਰ ਹੁੰਦਾ, ਕੁਝ ਹੋਰ ਹੁੰਦਾ, ਉਹ ਸਾਰੀਆਂ ਹਜੇ ਆਫਟਰ ਜਿਹੜੀ ਅੱਜ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਹੁਣ ਉਜਾਗਰ ਹੋਣਗੀਆਂ।
ਇਹ ਆਪ ਵੀ ਖੁਦ ਨਸ਼ਾ ਕਰਦੇ ਆ?
ਨਹੀਂ, ਇਹ ਤਿੰਨਾਂ 'ਚ ਕੋਈ ਨਹੀਂ ਕਰਦਾ।
ਇਹਦੇ 'ਚ ਇੱਕ ਗੱਲ ਇਹ ਵੀ ਹੈ ਨਾ ਜੀ, ਪਿਛਲੀ ਜਿਹੜੀ ਅੱਧਾ ਕਿਲੋ ਹੈਰੋਇਨ ਫੜੀ ਸੀ, ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਸੀ, ਕੀ ਇਹ ਵੀ ਨੈਟਵਰਕ ਕਦੇ ਉਸੇ ਤਰ੍ਹਾਂ ਦਾ ਤਾਂ ਨਹੀਂ ਜਾਂ ਕਿਵੇਂ?
ਹਾਂ ਹੂੰ ਇਹ ਜੇ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜਾਊਗਾ ਬੰਦਾ, ਆਪਾਂ ਜੇਲ੍ਹ ਵਾਲਾ ਵੀ ਫਿਰ ਉਹ ਜੇ ਹੋਇਆ ਤਾਂ ਉਹ ਵੀ ਔਨ ਰਿਕਾਰਡ ਆ ਜਾਏਗਾ, ਉਸ ਉੱਤੇ ਵੀ ਕਾਰਵਾਈ ਕਰਾਂਗੇ।
ਇੱਕ ਕਪੂਰਥਲਾ ਤੋਂ ਪ੍ਰੋਡਕਸ਼ਨ ਬਣਨ ਤੇ ਲਿਆਂਦਾ ਗਿਆ ਸੀਗਾ ਦੋਸ਼ੀ ਨੂੰ, ਉਹਨੇ ਕੀ ਖੁਲਾਸਾ ਕੀਤਾ?
ਹਾਂ, ਲੈ ਕੇ ਆਏ ਸੀ, ਹਾਂਜੀ ਹਾਂ। ਤੇ ਦੇਖੋ ਜੀ, ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਸ਼ੇਅਰ ਕਰੂੰਗਾ, ਕਿਉਂਕਿ ਉਹਦੇ 'ਚ ਜਿਹੜੇ ਬੰਦੇ ਆਏ ਹੁੰਦੇ ਧਿਆਨ 'ਚ ਤੇ ਸਾਹਮਣੇ ਆਏ ਹੁੰਦੇ, ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ ਉਹ
ਨਿਕਲਿਆ ਕੁਛ
ਨਹੀਂ,
ਧਿਆਨ।
ਨਹੀਂ, ਉਸ ਦੇ ਵਿੱਚੋਂ ਨਿਕਲਿਆ?
ਕੁਛ ਨਾ ਕੁਛ ਤਾਂ
ਤਾਂ ਕੁਝ ਨਾ ਕੁਝ ਤਾਂ ਹੈ, ਬਿਲਕੁਲ ਹੈ। ਜੇ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨੇਟਲੀ ਕਿਸੇ ਪਰਪਸ ਤੇ ਲੈ ਕੇ ਆਇਆ।
ਉਹਦੇ 'ਚ ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਹੈ ਜੀ ਵੀ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਰੱਖਿਆ ਹੋਇਆ ਸੀ ਜੇਲ੍ਹ 'ਚ।
ਮੈਂ ਫਿਰ ਮੈਂ ਤੁਹਾਨੂੰ ਕਹਿੰਦਾ ਜੀ, ਸਪੈਸੀਫਿਕਸ ਨਹੀਂ ਮੈਂ ਦੇ ਸਕਦਾ, ਮੈਂ ਵੀ ਥੋੜ੍ਹਾ ਜਿਹਾ ਡਿਊਟੀ ਬਾਉਂਡ ਆ, ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ।
ਹੋਰ ਤਿੰਨੋਂ ਕੀ ਕੀ ਕੰਮ ਕਰਦੇ ਸੀ?
ਇਹ ਕੰਮ ਕੀ ਜੀ, ਇਹ ਜਿਹਨੂੰ ਕਿ ਲੱਕੜ ਦਾ ਕੰਮ ਕਰਦੇ ਆ ਜਾਂ ਇੱਕ ਤੇ ਬੇਰੁਜ਼ਗਾਰ ਨਸ਼ੇ ਦਾ ਹੀ ਕੰਮ ਕਰਦੇ।